ਬੜੀ ਸ਼ਰਮ ਦੀ ਗੱਲ ਆ, ਦੁੱਖ ਦੀ ਗੱਲ ਆ ਵੀ ਅੱਜ ਇੰਨਾ ਗਿਰ ਗਏ ਆ, ਸਾਡੇ ਸਾਹਮਣੇ ਇੱਕ ਬੰਦਾ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ, ਮੱਖੀਆਂ ਬੈਠੀ ਜਾਂਦੀਆਂ, ਕੀੜੇ ਪੈ ਗਏ ਆ, ਸਾਰੀ ਲੱਤ ਖਾ ਗਿਆ ਕੀੜੇ। ਕੰਬਦੇ ਹੋਏ ਹੱਥਾਂ ਨਾਲ ਕੰਮੋਦ ਦੱਸ ਰਿਹਾ, ਕਹਿੰਦਾ ਮੈਨੂੰ ਪਾਣੀ ਕਾ ਬੋਤਲ ਨਹੀਂ ਕਿਸੇ ਨੇ ਦਿਆ।
ਹਾਂਜੀ ਭਾਈ, ਆ ਜਗਰਾਉਂ ਪੁਲ ਦੀ ਨੀਚੇ 10 ਨੰਬਰ ਰੇਲਵੇ ਕਲੋਨੀ ਹੈ ਜੀ, ਉਹ ਦੁਰਗਾ ਮਾਤਾ ਮੰਦਿਰ ਦੇ ਬੈਕ ਸਾਈਡ। ਭਾਈ ਇੱਥੇ ਇੱਕ ਹਫ਼ਤਾ ਹੋ ਗਿਆ ਬਾਬਾ ਜੀ ਲੇਟੇ ਨੇ, ਉਹਨਾਂ ਦੀ ਲੱਤ 'ਚ ਜ਼ਖਮ ਆ ਕਾਫੀ ਜ਼ਿਆਦਾ, ਤੇ ਨਾ ਕੁਝ ਬੋਲ ਰਹੇ ਨੇ ਨਾ ਕੁਛ ਹੈ ਜੀ। ਲੱਤ ਪੂਰੀ ਉਹਨਾਂ ਦੀ ਖਰਾਬ ਹੋ ਚੁੱਕੀ ਹੈ। ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰ ਰਹੇ, ਕੁਝ ਖਾ ਪੀ ਵੀ ਨਹੀਂ ਰਹੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਪਿਆ ਇੱਕ ਵਕਤ ਦਾ ਮਾਰਿਆ ਹੋਇਆ ਹੋਰ। ਅਸੀਂ ਬੜੀ ਸ਼ਰਮ ਦੀ ਗੱਲ ਆ, ਦੁੱਖ ਦੀ ਗੱਲ ਆ ਵੀ ਅੱਜ ਇੰਨਾ ਗਿਰ ਗਏ ਆ, ਸਾਡੇ ਸਾਹਮਣੇ ਇੱਕ ਬੰਦਾ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ, ਗਲੇ ਪਏ ਆ ਕੀੜਿਆਂ ਨੇ ਖਾਧੇ ਪਏ ਆ, ਤੇ ਆ ਪੈਰ ਆ ਜਿਹਦੀ ਲੱਤ ਪੂਰੀ ਇੱਕ ਗਲ ਗਈ ਆ, ਮੱਖੀਆਂ ਬੈਠੀ ਜਾਂਦੀਆਂ, ਕੀੜੇ ਪੈ ਗਏ ਆ, ਸਾਰੀ ਲੱਤ ਖਾ ਗਿਆ ਕੀੜੇ। ਤੇ ਇਹ ਬੰਦਾ ਇੱਥੇ ਪਿਆ। ਬਾਬਾ ਕੀ ਨਾਮ ਹੈ ਤੇਰਾ? ਹੈ क्या?
कमोद। कमोद। कमोद।
कंबोत। कहाँ के रहने वाले हो?
बिहार।
बिहार से। क्या काम करते थे? मजदूरी करते थे। बच्चे नहीं है? गांव का नाम क्या है? गांव का है क्या?
सहादी।
जिला कौन सा है?
छपरा।
छपरा जिला। और गांव का नाम है? गांव का क्या नाम है?
सहादी।
ਸਾਦੀ। ਜਾਨਵਰਾਂ ਤੋਂ ਵੀ ਬਦਤਰ ਜ਼ਿੰਦਗੀ ਜਿਉਣ ਲਈ ਮਜਬੂਰ ਹੈ। ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ।
ਮਤਲਬ ਆਪਣੇ ਆਪ ਨੂੰ ਵੀ ਸ਼ਰਮ ਆਉਂਦੀ ਆ, ਹਰ ਰੋਜ਼ ਸੜਕਾਂ ਤੇ ਖੜ ਖੜ ਕੇ ਲੋਕਾਂ ਨੂੰ ਪਿੱਟ ਪਿੱਟ ਕੇ ਦੱਸੀਦਾ ਵੀ ਭਾਈ ਆਹ ਗਲਤੀ ਆ, ਇਹ ਨਾ ਕਰੋ, ਇਹ ਨਾ ਕਰੋ, ਪਰ ਲੋਕਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਵੱਡੀ ਗੱਲ ਤਾਂ ਸਾਡਾ ਸਿਸਟਮ ਦੇਖੋ ਕਿੰਨਾ ਘਟੀਆ ਵਾ, ਕੰਮ ਹੀ ਨਹੀਂ ਕਰ ਰਿਹਾ। ਇਹਨੂੰ ਸਿਵਲ ਹਸਪੀਟਲ ਲੈ ਜਾਈਏ, ਉੱਥੇ ਦਾਖਲ ਨਹੀਂ ਕਰਨਾ ਇਹਨੂੰ ਕਿਸੇ ਨੇ। ਆਪ ਹਸਪੀਟਲ ਨਹੀਂ ਗਏ? हॉस्पिटल गए थे? नहीं गए? कोई लेके नहीं गया? जब पहले ठीक थे तब गए थे?
नहीं,
नहीं गए। क्यों नहीं गए?
कोई नहीं ले गया।
कोई नहीं ले गया। जब पहले चलते फिरते थे तब गए थे?
ना, कोई नहीं ले गया।
नहीं, जब तुम चलते थे तब?
कोई नहीं ले गया यहाँ।
कितने दिन से यहां पड़े हो?
12-14 दिन हो।
12-14 दिन से यहीं पड़े हो। ਬਾਈ ਇੱਥੇ ਕੋਈ ਗਵਾਂਢੀ ਹੈ ਨੇੜੇ ਤੇੜੇ ਦਾ? ਨੇੜੇ ਹੋ ਵੀਰੇ ਤੁਸੀਂ? ਕਿੰਨੇ ਦਿਨਾਂ ਤੋਂ ਪਿਆ ਵੀਰੇ ਇਹ?
ਇਹਦਾ ਜੀ ਮੇਰੇ ਖਿਆਲ ਨਾਲ ਕੱਲ ਕੱਲ ਦੇਖਿਆ ਹੀ ਨਹੀਂ ਹੈਗਾ ਇਹਨੂੰ।
ਪਤਾ ਨਹੀਂ ਲੱਗਿਆ। ਇਹ ਸਟੇਸ਼ਨ ਤੋਂ ਨਾ, ਸਟੇਸ਼ਨ ਤੋਂ
ਇਹ ਕਹਿੰਦਾ ਮੈਂ 12-13 ਦਿਨਾਂ ਤੋਂ ਪਿਆ ਵਾਂ।
ਨਹੀਂ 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 ਨਹੀਂ, ਇੱਥੇ ਤਾਂ ਇਹਨੂੰ ਦੇਖਿਆ ਹੀ ਨਹੀਂ ਅਸੀਂ।
ਇਹ ਸਟੇਸ਼ਨ ਤੋਂ ਭਾਈ ਇੱਧਰ ਨੂੰ ਆਇਆ, ਪਤਾ ਹੀ ਨਹੀਂ ਲੱਗਿਆ ਇਹਦਾ ਬਿਲਕੁਲ ਨਹੀਂ ਪਤਾ ਲੱਗਿਆ ਇਹਦਾ।
ਸਟੇਸ਼ਨ ਤੋਂ ਇੱਧਰੋਂ, ਸਟੇਸ਼ਨ ਤੋਂ ਆਏ ਨੇ ਜੀ ਅੰਦਰ ਇਹ।
ਹੁਣ ਤੁਸੀਂ ਤੁਹਾਨੂੰ
ਜਿਹਨੇ ਸਾਨੂੰ ਵੀਡੀਓ ਭੇਜੀ ਹੈ ਬੰਦੇ ਨੇ, ਉਹਨੇ ਵੀ ਸਾਨੂੰ ਦੱਸਿਆ ਵੀ ਕਈ ਦਿਨਾਂ ਦਾ ਇੱਥੇ ਪਿਆ ਹੈ।
ਹਾਂਜੀ,
ਉਹ ਕਹਿੰਦਾ ਮੈਂ ਰੋਟੀ ਵੀ ਦੇ ਕੇ ਜਾਂਦਾ ਆ ਬੰਦਾ, ਉਹ ਰੋਟੀ ਰਾਟੀ ਵੀ ਦੇ ਕੇ ਜਾਂਦਾ, ਚੌਲ ਚੂਲ ਵੀ ਦੇ ਕੇ ਜਾਂਦਾ ਉਹ।
ਨਹੀਂ ਨਹੀਂ ਨਹੀਂ, ਇਹ ਪਹਿਲਾਂ ਹੈ ਨਹੀਂ ਸੀਗਾ ਜੀ।
ਹੁਣ ਇਹ ਹੈ ਨਹੀਂ ਸੀਗਾ, ਜਿਵੇਂ ਸਾਈਡ ਤੇ ਪਿਆ ਹੋਇਆ ਸੀਗਾ ਨਾ, ਇਹਦਾ ਪਤਾ ਨਹੀਂ ਲੱਗਿਆ। ਇਹ ਨਾਲ ਸਟੇਸ਼ਨ ਹੈਗਾ ਆ, ਇਹ ਉਧਰੋਂ ਇੱਧਰ ਆ ਜਾਂਦੇ ਆ, ਇੱਧਰੋਂ ਛੱਡ ਕੇ ਮਤਲਬ ਵੀ ਚਲ ਗਿਆ ਕੋਈ।
ਦੋ ਕੁ ਦਿਨ ਨਹੀਂ ਹੋਇਆ। ਸਟੇਸ਼ਨ ਤੋਂ ਉੱਠ ਕੇ ਆਇਆ ਨਾ, ਸਟੇਸ਼ਨ ਤੋਂ ਕੋਈ ਛੱਡ ਕੇ ਚਲੇ ਜਾਂਦਾ।
ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਐਦਾਂ ਦੇ ਹਾਲਾਤਾਂ 'ਚ ਅੱਜ ਦਾ ਇਨਸਾਨ ਪਹੁੰਚ ਗਿਆ।
एक बोतल पानी कोई नहीं देता है इधर।
ਇੱਕ ਬੋਤਲ ਪਾਣੀ ਨਹੀਂ ਦੇਤਾ ਹੈ ਕੋਈ।
नहीं,
इसमें आईडी कार्ड है तुम्हारा? आधार कार्ड है?
नहीं, सब चुरा लिया है।
आधार कार्ड नहीं है? ਆ ਦੇਖੋ ਜੀ ਕੀੜੇ, ਓ ਹੋ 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 ਹੋ, ਸਾਰਾ ਪਿੱਛਾ ਇਹਦਾ ਕੀੜੇ ਖਾ ਗਏ ਹੋਣੇ ਜੀ। ਦੇਖੋ ਕੀੜੇ ਕਿੰਨੇ ਆ ਥੱਲੇ, ਆਹ ਕੀੜਿਆਂ ਨਾਲ ਭਰਿਆ ਪਿਆ ਕੰਬਲ ਸਾਰਾ। ਕੰਬਦੇ ਹੋਏ ਹੱਥਾਂ ਨਾਲ ਕੰਮੋਦ ਦੱਸ ਰਿਹਾ, ਕਹਿੰਦਾ ਮੈਨੂੰ ਪਾਣੀ ਕਾ ਬੋਤਲ ਨਹੀਂ ਕਿਸੇ ਨੇ ਦਿਆ। ਚੱਕ। ਓ ਬਾ, ਓ ਬਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਕਿਸੇ ਨੂੰ ਭਾਈ। ਇੱਥੇ ਦੁਨੀਆਦਾਰੀ ਚੱਲੀ ਜਾਂਦੀ ਹੈ, ਲੋਕ ਕੋਲ ਦੀ ਨਿਕਲੀ ਜਾਂਦੇ ਆ ਐਵੇਂ ਹੀ। ਅਰਦਾਸ ਜ਼ਰੂਰ ਕਰਿਓ ਉਹਨਾਂ ਸਾਡੇ ਪੋਲੀਟੀਕਲ ਲੀਡਰਾਂ ਵਾਸਤੇ, ਮਹਾਰਾਜ ਉਹਨਾਂ ਨੂੰ ਸੁਮੱਤ ਬਖਸ਼ੇ ਵੀ ਉਹ ਆਪਣੀ ਡਿਊਟੀ ਨਿਭਾਉਣ, ਐਦਾਂ ਲੋਕ ਸੜ ਕੇ ਗਲ ਕੇ ਨਾ ਮਰਨ, ਤੜਫ ਤੜਫ ਕੇ ਨਾ ਮਰਨ, ਆਪਣਾ ਮਲ ਮੂਤਰ ਖਾਣ ਲਈ ਨਾ ਮਜਬੂਰ ਹੋਣ, ਐਦਾਂ ਕੀੜਿਆਂ ਤੋਂ ਖਾਧੇ ਨਾ ਜਾਣ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।